ਜਬ ਜੀਜਾ ਜੀ ਆ ਤੁਸੀਂ ਉਥੇ ਰਣਪੁਰ ਸਾਹਿਬ ਕੀ ਕਰਦਾ ਬੇਟਾ ਤੁਸੀਂ ਸੇਵਾ ਕਰਦਾ ਹਨ ਇਹ ਵੀਰੇ ਉਹ ਨਹੀਂ ਕਹਿੰਦੇ ਵੀ ਅਸੀਂ ਉਥੇ ਕੜਿਆਂ ਦੀ ਕੰਗੇ ਕਿਰਪਾਨਾਂ ਦੀ ਇੱਕ ਦੁਕਾਨ ਲਾ ਲਾਂਗੇ ਵੀ ਚਲੋ ਉੱਥੇ ਸਾਡਾ ਕੰਮ ਚੱਲ ਪੂ ਜਾਂ ਕੋਈ ਜਿਵੇਂ ਮੁੱਖ ਮੰਤਰੀ ਦੀ ਕੋਈ ਮਦਦ ਕਰ ਸਕਦਾ ਇਹ ਵੀਰਾ ਬਹੁਤ ਸੋਹਣੇ ਸ਼ਬਦ ਗਾਉਂਦਾ ਗੁਰਬਾਣੀ ਦੇ ਗੀਤ ਤਾਂ ਨਹੀਂ ਅਸੀਂ ਕਹਾਂਗੇ ਚੰਗੇ ਸ਼ਬਦ ਗਾਉਂਦਾ ਕੋਈ ਸ਼ਬਦ ਰਿਕਾਰਡ ਕਰਵਾ ਦੇਵੇ ਇਹਦੇ ਕੋਈ ਇਹ ਵੀਰ ਉਸ ਪਾਸੇ ਨੂੰ ਚੱਲ ਪੇ ਪਾਠ ਰਿਕਾਰਡ ਕਰਵਾ ਦੇਵੇ ਪਾਠ ਬਹੁਤ ਸੋਹਣਾ ਕਰ ਦਿੰਦੇ ਟੂ ਯੂ ਹੈਪੀ ਰਖੜੀ ਡੇ ਟੂ ਯੂ ਹੈਪੀ ਬਰਥਡੇ ਅਨਕ ਦੇ ਕੀ ਟੂ ਯੂ ਮੰਤਰੀ ਸਾਹਿਬ ਚਲੋ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਗੁਰਪ੍ਰੀਤ ਭਾਜੀ ਨੂੰ ਮਹਾਰਾਜ ਵੱਡੀਆਂ ਵੱਡੀਆਂ ਸਮਾਵਾਂ ਲੈਂਦੇ ਰਹਿਣ ਭੈਣ ਖਵਾਉਗੀ ਤੂੰ ਥੋੜੀ ਖਵਾਏਂਗਾ ਭੈਣ ਖਵਾਉਗੀ ਹੂੰ ਥੈਂਕ ਯੂ ਬਤ ਜਾਂਦੀ ਬਾਦੀ ਰਹਿ ਬਾਬਾ ਜੀ ਨੇ ਨੰਬੀ ਉਮਰ ਬਖਸ਼ੇ ਤੇਰੇ ਭਰਾ ਨੂੰ ਤੇਰੇ ਨਾਲ ਤੇਰਾ ਭਰਾ ساری ਜਿੰਦਗੀ ਖੜ ਸਕੇ ਇਹਨਾਂ ਦੇ ਵੀ ਬੰਦ ਰਖੜੀ ਤੇ ਨਾ ਰਖੜੀਆਂ ਦੇਓ ਕਾਕਾ ਆਹ ਥਾਲੀ ਚ ਰਖਣੀ ਮਹਮੰਤਰੀ ਭੈਣ ਦੇ ਚਗੰਗਾ ਆਨੇ ਸੱਜਣ ਬੈਠਾ ਅਦੂਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਮਪ੍ਰੀਤ ਸਿੰਘ ਸਾਡਾ ਛੋਟਾ ਭਰਾ ਜਿਹਨੂੰ ਲੋਕ ਮੁੱਖ ਮੰਤਰੀ ਵੀ ਕਹਿੰਦੇ ਆ ਅੱਜ ਉਹਦੀ ਭੈਣ ਰਖੜੀ ਬੰਨਣ ਆਈ ਆ ਉਹਦੇ ਜੀਜਾ ਜੀ ਪ੍ਰਭਜੋਤ ਸਿੰਘ ਉਹਦੇ ਮੰਮੀ ਪਾਪਾ ਜਿਸ ਦਿਨੇ ਵੀਰ ਨੂੰ ਲੈ ਕੇ ਆਏ ਸੀ ਉਸ ਦਿਨ ਵੀਰ ਦੇ ਕੀ ਹਾਲ ਸੀ ਤੁਸੀਂ ਵੀ ਦੇਖਿਆ ਜਦੋਂ ਵੀਰ ਸਾਡੇ ਕੋਲ ਰਹਿ ਰਿਹਾ ਸੀ ਮਹੀਨਾ ਕਰੇ ਮੰਮੀ ਪਾਪਾ ਵੀ ਇੱਥੇ ਰਹੇ ਇਹ ਵੀ ਵਿਚਾਰੇ ਬਹੁਤ ਡਿਸਟਰਬ ਸੀ ਇਹਨਾਂ ਨੂੰ ਵੀ ਪਤਾ ਨਹੀਂ ਸੀ ਲੱਗਦਾ ਵੀ ਸਹੀ ਕੀ ਆ ਗਲਤ ਕੀ ਆ ਕਿਉਂਕਿ ਇਹ ਤਾਂ ਠੀਕ ਨਹੀਂ ਸੀ ਇਹ ਤਾਂ ਭੱਜਦਾ ਸੀ ਇਹ ਕਹਿੰਦਾ ਸੀ ਮੈਂ ਜਾਣਾ ਬਾਰ-ਬਾਰ ਤੇ ਮੰਮੀ ਪਾਪਾ ਵੀ ਦੇਖ-ਦੇਖ ਕੇ ਵਿਚਾਰੇ ਉਵੇਂ ਕਰੀ ਜਾਂਨ ਵੀਰ ਨੂੰ ਜਾਣ ਦੋ ਇਹਨੂੰ ਛੱਡ ਦੋ ਤੁਸੀਂ ਇਹਨੂੰ ਨਾ ਰੋਕੋ ਸਾਨੂੰ ਪਤਾ ਸੀ ਵੀ ਜਿਹੜੀ ਇਹਦੀ ਵੀਰ ਦੀ ਸਮੱਸਿਆ ਚੱਲ ਰਹੀ ਆ ਉਹਦਾ ਹੱਲ ਇੱਕੋ ਹੀ ਆ ਵੀ ਇਹਨੂੰ ਥੋੜਾ ਲੰਮਾ ਟਾਈਮ ਇੱਥੇ ਰੱਖ ਕੇ ਦਵਾਈ ਦੀ ਲੋੜ ਆ ਔਰ ਇਹਨੂੰ ਚੰਗੀ ਸੁਸਾਇਟੀ ਦੀ ਲੋੜ ਆ ਜਿੱਥੇ ਇਹਨੂੰ ਬਰਾਬਰਤਾ ਮਿਲੇ ਜਿੱਥੇ ਇਹਨੂੰ ਪਿਆਰ ਸਤਿਕਾਰ ਮਿਲੇ ਜਿੱਥੇ ਇਹਨੂੰ ਹੌਸਲਾ ਮਿਲੇ ਜਿੱਥੇ ਇਹਨੂੰ ਇਦਾਂ ਫੀਲ ਹੋਵੇ ਵੀ ਮੈਂ ਵੀ ਇਸ ਸਮਾਜ ਦਾ ਇੱਕ ਮੁੱਖ ਹੰਗਾ ਤਾਂ ਜਿਸ ਦਿਨ ਤੋਂ ਵੀਰ ਦੀ ਵੈਗਰੂ ਨੇ ਡਿਊਟੀ ਲਈ ਠੀਕ ਹੋ ਕੇ ਸਾਡੇ ਨਾਲ ਸਵਾਵਾਂ ਚ ਲੱਗ ਗਿਆ ਮਰੀਜ਼ ਲੈ ਕੇ ਆਉਣੇ ਆ ਜਿੱਥੇ ਲੋਕਾਂ ਨੂੰ ਮਿਲਣਾ ਅੰਦਰ ਪ੍ਰਸ਼ਾਦਾ ਪਾਣੀ ਛਕਾਉਣਾ ਸਾਰੀਆਂ ਸਵਾਵਾਂ ਸਾਡੇ ਨਾਲ ਕਰਦਾ ਧਰਮਪ੍ਰੀਤ ਤੇ ਬਿਲਕੁਲ ਠੀਕ ਆ 90% ਠੀਕ ਆ 10% ਜਿਹੜੀ ਕਮੀ ਆ ਵੀਰ ਚ ਕਿਉਂਕਿ ਉਹ ਥੋੜਾ ਚੀਜ਼ਾਂ ਸਮੇਂ ਨਾਲ ਠੀਕ ਹੁੰਦੀਆਂ ਸਮਾਂ ਅੱਜ ਦੇ ਸਮੇਂ ਚ ਵੀ ਜੇ ਵੀਰਾ ਘਰੇ ਚਲੇ ਜਾਵੇ ਠੀਕ ਆ ਪਰ ਜੇ ਉੱਥੇ ਲੋਕ ਇਹਨੂੰ ਸਹੀ ਬਿਹਾਰ ਕਰਨ ਤਾਂ ਦੇ ਲੋਕਾਂ ਨੇ ਫੇਰ ਉਹੀ ਗੱਲ ਕੀਤੀ ਇਹਦੇ ਨਾਲ ਕਿਸੇ ਨੇ ਇਹਨੂੰ ਫੇਰ ਇਹਨੂੰ ਛੇੜਿਆ ਜਾਂ ਇਹਨੂੰ ਇਹਨੂੰ ਗੁੱਸਾ ਦਵਾਇਆ ਜਾਂ ਇਹਨੂੰ ਹੇਟ ਕੀਤੀ ਫੇਰ ਫੇਰ ਉਸੇ ਤਰ੍ਹਾਂ ਇਹਦਾ ਦਿਮਾਗ ਖਿਜੂਗਾ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਆਂ ਇਹ ਵੀਰਾ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ ਸੰਗਤ ਨੂੰ ਬੇਨਤੀ ਆ ਕਿ ਭੈਣ ਭਰਾ ਕਈ ਪੁੱਛਦੇ ਸੀ ਵੀ ਅਸੀਂ ਇਹਦੀ ਮਦਦ ਕਰਨੀ ਚਾਹੁੰਦੇ ਆਂ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਮਦਦ ਕੋਈ ਨਹੀਂ ਹਜੇ ਹੁਣ ਇਹ ਵੀਰਾ ਠੀਕ ਆ ਹੁਣ ਅਸੀਂ ਚਾਹੁੰਦੇ ਆਂ ਵੀ ਜਿਵੇਂ ਦਾ ਜੀਜਾ ਜੀ ਆ ਤੁਸੀਂ ਰਣਪੁਰ ਸਾਹਿਬ ਕੀ ਕਰਦੇ ਆਂ ਬੇਟਾ ਤੁਸੀਂ ਸੇਵਾ ਕਰਦਾ ਹੈ ਨਾ ਇਹ ਵੀਰੇ ਉਹ ਨਹੀਂ ਕਹਿੰਦੇ ਵੀ ਅਸੀਂ ਉੱਥੇ ਕੜਿਆਂ ਦੀ ਕੰਗੇ ਕਿਰਪਾਨਾਂ ਦੀ ਇੱਕ ਦੁਕਾਨ ਲਾ ਲਾਂਗੇ ਵੀ ਚਲੋ ਉੱਥੇ ਸਾਡਾ ਕੰਮ ਚੱਲ ਪੂ ਜਾਂ ਕੋਈ ਜਿਵੇਂ ਮੁੱਖ ਮੰਤਰੀ ਦੀ ਕੋਈ ਮਦਦ ਕਰ ਸਕਦਾ ਇਹ ਵੀਰਾ ਬਹੁਤ ਸੋਹਣੇ ਸ਼ਬਦ ਗਾਉਂਦਾ ਗੁਰਬਾਣੀ ਦੇ ਗੀਤ ਤਾਂ ਨਹੀਂ ਅਸੀਂ ਕਹਾਂਗੇ ਚੰਗੇ ਸ਼ਬਦ ਗਾਉਂਦਾ ਕੋਈ ਸ਼ਬਦ ਰਿਕਾਰਡ ਕਰਵਾ ਦੇਵੇ ਇਹਦੇ ਕੋਈ ਇਹ ਵੀਰ ਉਸ ਪਾਸੇ ਨੂੰ ਚੱਲ ਪਏ ਪਾਠ ਰਿਕਾਰਡ ਕਰਵਾ ਦੇਵੇ ਪਾਠ ਬਹੁਤ ਸੋਹਣਾ ਕਰਦਾ ਵੀਰ ਬੜੀ ਰਸਪਿੰਨੀ ਆਵਾਜ਼ ਆ ਆਪਾਂ ਚਾਹੁੰਦੇ ਆ ਜਿਹੜੇ ਕੰਮ ਲਈ ਇਹ ਵੀਰ ਦਾ ਜਨਮ ਬਚਪਨ ਤੋਂ ਜਿਹੜੇ ਪਾਸੇ ਨੂੰ ਲੱਗਿਆ ਹੋਇਆ ਸੀ ਉਸੇ ਸੇਵਾ ਦੇ ਵਿੱਚ ਲੱਗੇ ਗਰਵਾਣੀ ਦੀ ਔਰ ਗੁਰੂ ਦੇ ਬਚਨਾਂ ਦੀ ਇਹਨੂੰ ਬਹੁਤ ਸਮਝ ਆ। ਅੱਗੇ ਵੀ ਅਕਸਰ ਗੱਲ ਕਰਦੇ ਆ 40 ਮੁਕਤਿਆਂ ਦੇ ਨਾਂ ਹੋਰ ਗੁਰੂ ਦੀਆਂ ਬਹੁਤ ਸਾਰੀਆਂ ਵਾਰਾਂ ਇਹਨੂੰ ਵੀਰ ਨੂੰ ਯਾਦ ਨੇ ਤੇ ਅਸੀਂ ਚਾਹੁੰਦੇ ਆ ਵੀ ਉਸ ਪਾਸੇ ਨੂੰ ਵੀਰ ਜਾਵੇ ਤੇ ਜੇ ਕੋਈ ਭੈਣ ਭਰਾ ਸਾਨੂੰ ਪੈਸਾ ਨਹੀਂ ਚਾਹੀਦਾ ਕੁਝ ਨਹੀਂ ਚਾਹੀਦਾ ਅਸੀਂ ਚਾਹੁੰਦੇ ਆ ਵੀ ਸਾਡਾ ਭਰਾ ਆਪ ਪੈਸੇ ਕਮਾਉਣ ਚੋਗਾ ਹੋ ਜੇ ਵੀ ਬਸ ਆਪਣੇ ਪੈਰਾਂ ਤੇ ਖੜਾ ਹੋ ਜਾਵੇ ਤੇ ਉਹਦੇ ਵਿੱਚ ਜੇ ਕੋਈ ਵੀਰ ਭਰਾ ਰਸਤਾ ਦਿਖਾ ਸਕਦਾ ਤਾਂ ਉਹ ਜ਼ਰੂਰ ਦਿਖਾਵੇ। ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ